लुधियाना ਤੋਂ ਲੋਕਸਭਾ ਉਮੀਦਵਾਰ ਆਮ ਆਦਮੀ ਪਾਰਟੀ ਤੋਂ ਅਸ਼ੋਕ ਪ੍ਰਸ਼ਰ ਪੱਪੀ ਕਾਂਗਰਸ ਤੋਂ ਰਾਜਾ ਵਰਡਿੰਗ ਅਤੇ ਸ਼੍ਰੋਮਣੀ ਅਕਾਲੀ ਦਲ ਤੋਂ ਰਣਜੀਤ ਸਿੰਘ ਢੱਲੋਂ ਨੇ ਅੱਜ ਲੁਧਿਆਣਾ ਦੇ ਡੀਸੀ ਆਫਿਸ ਪਹੁੰਚ ਕੇ ਇਸ ਮੌਕੇ ਤੇ ਆਪਣਾ ਨਾਮਜ਼ਦਗੀ ਪੱਤਰ ਭਰਿਆ ਅਤੇ ਉੱਥੇ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਇਸ ਮੌਕੇ ਤੇ ਕਿਹਾ ਕਿ ਉਹਨਾਂ ਨੂੰ ਪੂਰੀ ਉਮੀਦ ਹੈ ਕਿ ਇਸ ਵਾਰ ਲੁਧਿਆਣੇ ਦੀ ਜਨਤਾ ਉਹਨਾਂ ਨੂੰ ਵੋਟ ਪਾ ਕੇ ਜਿਤਾਏਗੀ ਤੇ ਉਥੇ ਉਹਨਾਂ ਨੇ ਲੋਕਾਂ ਤੋਂ ਵੋਟ ਵੀ ਮੰਗੀ ਹੈ ਉਹਨਾਂ ਨੇ ਲੋਕਾਂ ਤੋਂ ਉਹਨਾਂ ਨੂੰ ਵੋਟ ਕਰਨ ਦੀ ਅਪੀਲ ਕੀਤੀ ਉਥੇ ਉਹਨਾਂ ਨੇ ਇਹ ਵੀ ਆਸ਼ਵਾਸਨ ਦਿੱਤਾ ਕਿ ਉਹ ਲੋਕਾਂ ਦੀਆਂ ਹਰ ਮੁਸ਼ਕਲਾਂ ਦਾ ਹੱਲ ਕਰਨਗੇ ਉਹਨਾਂ ਦੀ ਹਰ ਸਮੱਸਿਆ ਦਾ ਹੱਲ ਕਰਨਗੇ ਇਸ ਮੌਕੇ ਤੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਇਹਨਾਂ ਨੇਤਾਵਾਂ ਨੇ ਉਮੀਦਵਾਰਾਂ ਨੇ ਕੀ ਕੁਝ ਕਿਹਾ ਆਓ ਸੁਣਦੇ ਹਾਂ ਬਿਲਕੁਲ ਅੱਜ ਕਾਗਜ਼ ਢਾਕਲ ਕਰਕੇ ਆਏ ਹਨ ਨਾਮੀਨੇਸ਼ਨ ਪੇਪਰਸ ਔਰ ਬਹੁਤ ਫਖਰ ਮਹਿਸੂਸ ਹੋਇਆ ਮੈਨੂੰ ਅੱਜ ਕਾਗਜ਼ ਪਰਖੇ ਮੈਂਬਰ ਆਫ ਪਾਰਲੀਮੈਂਟ ਦੇ ਐਮਪੀ ਦੇ ਚੋਣ ਆਸਤੇ ਮੇਰੇ ਨਾਲ ਭਾਈ ਭੋਲਾ ਜੀ ਮੂਸੇ ਵਾਲਾ ਸਾਹਿਬ ਮੂਸੇ ਵਾਲਾ ਸਾਹਿਬ ਦੇ ਪਿਤਾ ਜੀ ਮੇਰੀ ਧਰਪੱਤੀ ਤੇ ਪੂਰੇ ਪਰਿਵਾਰ ਦੇ ਲੋਕ ਅਸੀਂ ਆਏ ਆ ਅੱਜ ਨਾਮਿਨੇਸ਼ਨ ਕਰਨ ਆਸੇ ਔਰ ਮੈਨੂੰ ਫਖਰ ਕਿਉਂ ਹੋਇਆ ਅੱਜ ਦੇ ਨਾਮਿਨੇਸ਼ਨ ਪਰਖ ਕੇ ਉਹ ਇਸ ਕਰਕੇ ਆ ਕਿ ਅੱਜ ਮੇਰੇ ਕੋਲੇ ਕਨਸਟੀਟਿਊਸ਼ਨ ਦੀ ਆ ਜਿਹੜੀ ਕਨਸਟੀਟਿਊਸ਼ਨ ਹੈ ਔਰ ਫੋਟੋ ਵੀ ਇਹਰੇ ਸਾਹਮਣੇ ਜਿਹੜੀ ਲੱਗੀ ਹੈ ਦੇਖੋ ਕਿਵੇਂ ਬਾਬਾ ਸਾਹਿਬ ਅੰਬੇਦਕਰ ਸਰਕਾਰ ਨੂੰ ਸੰਵਿਧਾਨ ਸੌਂਪਦੇ ਹੋਏ ਮੈਨੂੰ ਲੱਗਦਾ ਹੈ ਕਿ ਸੰਵਿਧਾਨ ਬਚਾਉਣ ਦੀ ਲੋੜ ਹੈ ਅੱਜ ਦੇ ਦਿਨ ਜਿਸ ਪ੍ਰਕਾਰ ਦੇ ਦੇਸ਼ ਦੇ ਹਾਲਾਤ ਹਨ ਦੇਸ਼ ਦੇ ਅੰਦਰ ਇਸ ਤਰ੍ਹਾਂ ਦਾ ਮਾਹੌਲ ਹੈ ਕਿ ਦੇਸ਼ ਟੁੱਟ ਸਕਦਾ ਆਉਣ ਵਾਲੇ ਦਿਨਾਂ 'ਚ ਸੋ ਇਸ ਕਰਕੇ ਸਾਡਾ ਸਾਰਿਆਂ ਦਾ ਫਰਜ ਬੰਦਾ ਹੈ ਕਿ ਸੰਵਿਧਾਨ ਦੀ ਰੱਖਿਆ ਕਰਦੇ ਹੋਏ 바ਵਾ ਸਾਹਿਬ ਅੰਬੇਦਕਰ ਦੇ ਪਾਇ ਪੂਰਨਿਆਂ ਤੇ ਚੱਲਦੇ ਹੋਏ ਅਸੀਂ ਸਾਰੇ ਲੋਕ ਜਿਹੜੇ ਦੇਸ਼ ਦੀ ਪਾਰਲੀਮੈਂਟ ਵਿੱਚ ਚੁਣੇ ਜਾਈਏ ਸਾਡਾ ਫਰਜ ਬੰਦਾ ਹੈ ਕਿ ਅਸੀਂ ਸੰਵਿਧਾਨ ਦੀ ਰੱਖਿਆ ਕਰੀਏ ਔਰ ਸੰਵਿਧਾਨ ਦੀ ਲੜਾਈ ਲੜੀਏ ਕਿਉਂਕਿ ਅਗਰ ਸੰਵਿਧਾਨ ਹੈ ਤਾਂ ਸਾਡਾ ਦੇਸ਼ ਹੈ ਔਰ ਅਗਰ ਦੇਸ਼ ਹੈ ਤਾਂ ਫਿਰ ਅਸੀਂ ਲੋਕ ਹੈ ਸਭ ਤੋਂ ਪਹਿਲਾਂ ਦੇਸ਼ ਹੁੰਦਾ ਸੋ ਮੈਂ ਅੱਜ ਦਾ ਦਿਨ ਬਹੁਤ ਪਵਿੱਤਰ ਦਿਹਾੜਾ ਹੈ ਸਵੇਰ ਗੁਰਦੁਆਰਾ ਸਾਹਿਬ ਨਕਮਸਤਕ ਹੋ ਕੇ ਪੂਰਾ ਪਰਿਵਾਰ ਜੀ ਜੀ ਫਿਰ ਮਾਤਾ ਰਾਣੀ ਜੀ ਦੇ ਮੰਦਰ ਨਕਮਸਤਕ ਹੋ ਕੇ ਔਰ ਮੈਂ ਤੇ ਪੋਲਾ ਜੀ ਅੱਜ ਰੋਪੜ ਵਿਖੇ ਜਾ ਕੇ ਸਿੰਘਲਾ ਸਾਹਿਬ ਦੇ ਵੀ ਨਾਮਿਨੇਸ਼ਨ ਭਰ ਆ ਕੇ ਆਏ ਆਂ ਔਰ ਅੱਜ ਅਸੀਂ ਇੱਥੇ ਮੈਂ ਆਪਣੇ ਨਾਮਿਨੇਸ਼ਨ ਨਾਮਜ਼ਦ ਕਾਗਜ਼ ਦਾਖਲ ਕੀਤੇ ਹੈ ਔਰ ਮੈਨੂੰ ਪੂਰੇ ਨੁਮੀਦ ਹੈ ਲੁਧਿਆਣਾ ਦੇ ਲੋਕਾਂ ਦੇ ਕਿ ਉਹ ਬਹੁਤ ಅಪਾਰ ਕਿਰਪਾ ਕਰਨਗੇ ਆਪਣਾ ਮੈਨੂੰ ਅਸ਼ੀਰਵਾਦ ਦੇਣਗੇ ਔਰ ਮੈਂ ਆਉਣ ਵਾਲੇ ਦਿਨਾਂ 'ਚ ਪੰਜਾਬ ਦੇ तमाम ਮੁੱਦਿਆਂ ਤੇ ਲੁਧਿਆਣਾ ਦੇ तमाम ਮਸਲਿਆਂ ਤੇ ਆਮ ਲੋਕਾਂ ਦੇ ਆਮ ਮਸਲਿਆਂ ਤੇ ਪੰਜਾਬ ਤੇ ਪੰਜਾਬੀਆਂ ਪਾਸਤੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਖੜਾ ਹੋ ਕੇ ਪੰਜਾਬ ਦੇ ਪੰਜਾਬ ਦੇ ਮਸਲੇ ਉਠਾਵਾਂਗੇ ਹਾਂਜੀ ਦੇਖੋ ਜੀ ਕਾਂਗਰਸ ਪਾਰਟੀ ਚ ਹਰ ਵਿਅਕਤੀਾਸਤੇ ਜਿਹੜਾ ਵੀ ਕਾਂਗਰਸ ਪਾਰਟੀ ਦੀ ਮਦਦ ਕਰਨਾ ਚਾਹੇ ਔਰ ਐਸੇ ਦਰਵਾਜ਼ੇ ਖੁੱਲੇ ਐ ਔਰ ਬੈਸ ਭਰਾਵਾਂ ਨੇ ਫੈਸਲਾ ਲਿਆ ਕਿ ਕਾਂਗਰਸ ਪਾਰਟੀ ਦੇ ਨਾਲ ਆਉਂਦਾ ਅਸੀਂ ਉਹਨਾਂ ਦਾ ਵੈਲਕਮ ਕਰਦੇ ਹਾਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਸੋ ਦੇਖੋ ਮੈਨੂੰ ਲੱਗਦਾ ਹੈ ਕਿ ਇਹ ਜਿਹੜਾ ਮਸਲਾ ਹੈ ਇਹ ਮਾਨਯੋਗ ਅਦਾਲਤ ਚ ਹੈ ਜਿਹੜੇ ਮਸਲੇ ਅਦਾਲਤ ਛੋਣ ਰਾਜਾ ਵਿਡਿੰਗ ਉਹਨਾਂ ਤੇ ਟਿੱਪਣੀ ਕਰਦਾ ਚੰਗਾ ਨਹੀਂ ਲੱਗਦਾ ਜੀ ਦੇਖੋ ਮੈਨੂੰ ਬੜਾ ਅਫਸੋਸ ਹੈ 84 ਤੇ ਮੈਂ ਤਾਂ 6 ਸਾਲ ਦਾ ਸੀ ਜਦੋਂ 84 ਹੋਈ ਇੱਕ ਤਾਂ ਮੈਨੂੰ ਇਹ ਨਹੀਂ ਪਤਾ ਲੱਗਿਆ ਕਿ ਮੇਰਾ ਕਿਉਂ ਵਿਰੋਧ ਕਰ ਰਹੇ ਨੇ ਮੈਨੂੰ ਤਾਂ ਇਹ ਲੱਗ ਰਿਹਾ ਜੀ ਮੇਰਾ ਵਿਰੋਧ ਆਪੋਜੀਸ਼ਨ ਪਾਰਟੀਆਂ ਵੱਲੋਂ ਕਰਾਇਆ ਜਾ ਰਿਹਾ ਆਦਰਵਾਇਜ਼ 84 ਚ ਰਾਜੇ ਵਿਡਿੰਗ ਦਾ 6 ਸਾਲਾਂ ਦੇ ਬੱਚੇ ਦਾ ਤਾਂ ਕੋਈ ਯੋਗਦਾਨ ਰੋਲ ਨਹੀਂ ਰਿਹਾ ਮੈਂ ਤਾਂ ਮੈਂ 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 ਸਿੱਖਾਂ ਮੈਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਹਾਂ ਔਰ ਕਈ ਲੋਕ ਐਵੇਂ ਹੀ ਆਪਣੇ ਮੈਨੂੰ ਬੇहद ਦਰਦ ਆ 84 ਦੀ ਜਿਹੜੀ ਘਟਨਾ ਹੋਈ ਲੇਕਿਨ ਪਰ ਇਸ ਤਰ੍ਹਾਂ ਕਿਸੇ ਦਾ ਵਿਰੋਧ ਕਰਨਾ ਔਰ ਕਈ ਸਾਲਾਂ ਤੋਂ ਐਵੇਂ ਕਰੀ ਜਾਣਾ ਇਹ ਕਿਸੇ ਚੀਜ਼ ਦਾ ਮਸਲੇ ਦਾ ਹੱਲ ਨਹੀਂ ਹੈ ਮੈਨੂੰ ਚੰਗਾ ਲੱਗਦਾ ਜੇ ਉਹ ਮੇਰੇ ਨਾਲ ਬੈਠ ਕੇ ਗੱਲ ਕਰਦੇ ਮੈਂ ਉਹਨਾਂ ਦੀ ਗੱਲ ਸੁਣਦਾ ਉਹਨਾਂ ਦਾ ਦਰਦ ਤੇ ਉਹਨਾਂ ਦੀ ਪੀੜਾ ਸੁਣਦਾ ਕਿ ਉਹਦੇ ਤੇ ਰਾਜਾ ਵੜਿੰਗ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਜਾ ਕੇ ਉਹਨਾਂ ਦਾ ਮਸਲਾ ਚੱਕਦਾ ਉਹ ਕੋਈ ਨਾ ਕੋਈ ਮਸਲੇ ਦਾ ਹੱਲ ਕਰਾਉਂਦੇ ਜੇ ਕੋਈ ਇਸ ਪ੍ਰਕਾਰ ਦਾ ਉਹਨਾਂ ਦਾ ਮੁੱਦਾ ਹੁੰਦਾ ਤਾਂ ਪਰ ਇਸ ਤਰ੍ਹਾਂ ਸੜਕ ਤੇ ਖੜ ਕੇ ਝੰਡੀਆਂ ਮੈਂ ਪਹਿਲੇ ਦਿਨ ਆਇਆ ਸੀ ਉਦੋਂ ਵੀ 5-7 ਲੋਕਾਂ ਨੇ ਉਹ ਝੰਡੀਆਂ ਦਿਖਾਉਣ ਦੀ ਕੋਸ਼ਿਸ਼ ਕੀਤੀ ਪਰ ਮੈਂ ਉਹਨਾਂ ਨੂੰ ਕੁਝ ਨਹੀਂ ਕਹਿੰਦਾ ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ ਉਹਨਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਾ ਆਵੇ ਔਰ ਮੈਂ ਉਹਨਾਂ ਸੇ ਕੁਝ ਕਰ ਸਕਦਾ ਹੋਇਆ ਤਾਂ ਜ਼ਰੂਰ ਕਰਾਂ ਜੇ ਤੁਹਾਨੂੰ ਮਿਲਣਗੇ ਤਾਂ ਬੈਠ ਕੇ ਗੱਲ ਹੋਏਗੀ 100% ਮੇਰੇ ਨਾਲ ਕੋਈ ਵੀ ਮੇਰਾ ਵਿਰੋਧੀ ਮੈਨੂੰ ਲੜਨ ਵਾਲਾ ਮੇਰੇ ਬਾਰੇ ਕੁਝ ਗਲਤ ਕਹਿਣ ਵਾਲਾ ਅਗਰ ਮੇਰੇ ਨਾਲ ਬਾਤ ਕੇ ਵਿਚਾਰ ਵਟਾਂਦਰੇ ਸਾਂਝੇ ਕਰਨਾ ਚਾਹੇਗਾ ਗੱਲਬਾਤ ਕਰਨੀ ਚਾਹੇਗਾ ਖੁੱਲਾ ਮੰਚ ਹੈ ਔਰ ਕਰਨੀ ਚਾਹੀਦੀ ਹੈ ਔਰ ਗੱਲਬਾਤ ਨਾਲ ਹੀ ਹੱਲ ਨਿਕਲਦਾ ਹੈ ਅੱਜ ਬਾਪੂ ਬਲਕੌਰ ਸਿੰਘ ਆਇਆ ਬਾਪੂ ਜੀ ਉਹ ਇੱਕ ਇੱਕ ਹੋਰ ਕਹਿਣਾ ਸੀ ਬਾਪੂ ਜੀ ਦੇ ਬੋਲੋ ਦੁਕਾਨ ਅਗਰ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਲੁਧਿਆਣੇ ਦੇ ਲੋਕਾਂ ਨੇ ਮੈਨੂੰ ਮੌਕਾ ਦਿੱਤਾ ਜੀ ਇਹ ਗੱਲ ਮੈਂ ਜ਼ਰੂਰ ਕਹਿਣਾ ਚਾਹਣਾ ਹੈ ਕਿ ਸਿੱਧੂ ਮੂਸੇਵਾਲਾ ਜਿਹੜਾ ਮੇਰਾ ਭਰਾ ਜਿਹੜੀ ਸ਼ਹਾਦਤ ਹੋਈ ਹੈ ਦੇਸ਼ ਦੀ ਸੰਸਦ ਦੇ ਵਿੱਚ ਇਸ ਮਾਮਲੇ 'ਤੇ ਅਸੀਂ ਗੱਲ ਕਰਾਂਗੇ ਔਰ ਕੋਈ ਵੀ ਸਰਕਾਰ ਹੋਈ ਜੇ ਸਾਡੀ ਸਰਕਾਰ ਹੋਈ ਪਰਮਾਤਮਾ ਕਿਰਪਾ ਕਰੇ ਕਾਂਗਰਸ ਪਾਰਟੀ ਦਾ ਰਾਜ ਬਣੇ ਇਹਨਾਂ ਗੈਂਗਸਟਰਾਂ ਨੂੰ ਮੂੰਹ ਤੋੜ ਜਵਾਬ ਦੇਾਂਗੇ ਜਿਹੜੇ ਜਿਨ੍ਹਾਂ ਲੋਕਾਂ ਨੇ ਇਸ ਤਰ੍ਹਾਂ ਸਾਡੇ ਉਸ ਭਰਾ ਦੀ jaan ਲਈ ਹੈ ਪਰ ਅੱਜ ਵੀ ਜਿਨ੍ਹਾਂ ਨੇ ਡੈਸ਼ ਦਾ ਮਾਹੌਲ ਪੂਰੇ ਪੰਜਾਬ ਭਰ ਦੇ ਵਿੱਚ ਨਹੀਂ ਦੇਸ਼ ਭਰ ਦੇ ਵਿੱਚ ਬਣਾਇਆ ਹੋਇਆ ਉਹਨਾਂ ਗੈਂਗਸਟਰਾਂ ਨੂੰ ਅਸੀਂ ਫਿਰ ਆਰਾਮ ਨਾਲ ਇਸ ਤਰ੍ਹਾਂ ਨਹੀਂ ਹੈ ਕਿ ਕੋਈ ਕਿਦੋਂ ਮਰਜੀ ਚੱਕ ਕੇ ਵੀਡੀਓ ਬਣਾ ਕੇ ਕਹਦੇ ਕਿ ਹੁਣ ਉੱਥੇ ਅਸੀਂ ਐ ਕਰਾਂਗੇ ਉਹ ਕਰਾਂਗੇ ਇਸ ਤਰ੍ਹਾਂ ਬਿਲਕੁਲ ਉਹ ਮੁਕੰਮਲ ਤੌਰ ਤੇ ਬੰਦ ਹੋਏਗਾ ਔਰ ਇਹ ਇਨਸਾਫ ਸਿੱਧੂ ਮੁਕਸੇਵਾਲੇ ਦੇ ਸਾਡੇ ਭਰਾ ਦਾ ਇਹ ਬਲਕੌਰ ਸਿੰਘ ਜੀ ਕਰਕੇ ਨਹੀਂ ਉਹ ਸਾਡਾ ਭਰਾ ਸੀਗਾ ਸਾਡਾ ਸਾਥੀ ਸੀਗਾ ਉਹਦਾ ਹੱਲ ਤੇ ਉਹਦਾ ਇਨਸਾਫ ਜਰੂਰ ਪੰਜਾਬ ਦੇ ਲੋਕਾਂ ਨੂੰ ਉਹਦੇ ਚਾਹਣ ਵਾਲਿਆਂ ਨੂੰ ਦਵਾਕੇ ਰਵਾਂ ਮੇਰਾ ਮੇਰਾ ਨਾਲ ਆਉਣ ਦਾ ਮਕਸਦ ਇੱਕੋ ਹੀ ਹੈ ਮੈਂ 2 ਸਾਲ ਤੋਂ ਜਸਿਸ ਦੇ ਲਈ ਦਰਦਰ ਤੇ ਝਟਕੜਾ ਕਰਦਾ ਉਹ ਜਿੰਨੇ ਵੀ ਸਾਰੇ ਐਮਪੀਜ਼ ਭਾ ਮਹਾਰਾਜਾ ਜੀ ਹੈ ਜਦ ਸਾਡੇ 13 ਦੇ 13 ਉਹਨਾਂ ਨਾਲ ਮੇਰੀ ਸਾਰਿਆਂ ਨਾਲ ਡਿਸਕਸ ਹੋਈ ਹੈ ਜਿੱਦਾਂ ਤੁਹਾਨੂੰ ਵੀਰ ਨੇ ਦੱਸਿਆ ਹੀ ਹੈ ਵੀ ਮੈਂ ਜੇ ਮੈਂ لوਹਿਆਣੇ ਦੇ ਲੋਕ ਮੇਰੇ ਤੇ ਵਿਸ਼ਵਾਸ ਕਰਦੇ ਆ ਤਾਂ ਮੈਂ ਇਹਨੂੰ ਚੰਗੀ ਤਰ੍ਹਾਂ ਸੰਸਦ ਦੇ ਵਿੱਚ ਜਾ ਕੇ ਉਠਾਵਾ ਲੜਿਆ। ਇਹੀ ਮਕਸਦ ਮੇਰਾ ਹੈ। ਇਹਨਾਂ ਨਾਲ ਹੁਣ ਜਿਵੇਂ ਕੰਮਾਂ ਵੀ ਇਹੀ ਕਿਉਂ ਦੂਜੀਆਂ ਪਾਰਟੀਆਂ ਤੇ ਤੁਸੀਂ ਕਿਉਂ ਨਹੀਂ ਭਰੋਸਾ ਕੀਤਾ? ਕਿਉਂਕਿ ਮੈਂ 2 ਸਾਲ ਤੋਂ ਲਗਾਤਾਰ ਫਿਰਦਾ ਮੈਂ ਵਿਧਾਨ ਸਭਾ ਦੇ ਵਿੱਚ ਅੱਗੇ ਵੀ ਬੈਠ ਕੇ ਆ ਗਿਆ। ਮੈਂ ਸੀਐਮ ਸਾਹ ਦਾ ਮੰਗਰਾ ਕਰਦਾ ਕਰਦਾ ਇੱਥੋਂ ਤੱਕ ਪਹੁੰਚ ਗਿਆ। ਫਿਰ ਮੈਨੂੰ ਇਹ ਲੱਗਦਾ ਵੀ ਕਿਉਂਕ ਪੇਰੈਂਟ ਪਾਰਟੀ ਵੀ ਕਹਿ ਲੋ ਮੈਂ ਸ਼ੁਰੂ ਤੋਂ ਕਾਂਗਰਸ ਨਾਲ ਹੀ ਅਟੈਚ ਆ ਹਨਾ ਤਾਂ ਇਹਨਾਂ ਕੋਲੇ ਗੱਲ ਰੱਖਣੀ ਮੇਰੇ ਲਈ ਥੋੜੀ ਜਿਹੀ ਸੌਖੀ ਐ ਗੱਲ ਸੁਣ ਲੈਂਦੇ ਨੇ ਹੁਣ ਜਦੋਂ ਮੈਂ ਸਾਰਿਆਂ ਨਾਲ ਇਕੱਲੇ ਇਕੱਲੇ ਬੰਦੇ ਨਾਲ ਬਹਿ ਕੇ ਡਿਸਕਸ ਕੀਤੀ ਵੀ ਮੇਰਾ ਕਸੂਰ ਕੀ ਐ ਇਸ ਗੱਲ ਦੇ ਵਿੱਚ ਮੈਂ ਤੁਸ ਤੋਂ ਕੁਝ ਨਹੀਂ ਮੰਗਦਾ ਮੈਂ ਇਹ ਨਹੀਂ ਕਹਿੰਦਾ ਵੀ ਗੈਂਗਸਟਰ ਨੂੰ ਤੁਸੀਂ ਸਾਰਿਆਂ ਨੂੰ ਫਾਹੇ ਲਾ ਦਿਓ ਮੈਂ ਇੱਕੋ ਹੀ ਗੱਲ ਪੁੱਛਦਾ ਸਰਕਾਰ ਤੋਂ ਵੀ ਮੈਨੂੰ ਕੇਵਲ ਕਾਰਨ ਦੱਸ ਦਿਓ ਮੈਂ ਸਬਰ ਕਰਕੇ ਘਰੇ ਬੈਠ ਜਾਊਗਾ ਵੀ ਤੁਸੀਂ ਮਾਰਿਆ ਕਾਸ ਤੋਂ ਐ ਵਜ੍ਹਾ ਕੀ ਸੀ ਕੀ ਕੀ ਗਲਤ ਕਰਤਾ ਸੀ ਜਿਹਦਾ ਕਰਕੇ ਤੁਹਾਨੂੰ ਉਹ ਤੇ ਉਹਦੀ ਬੱਤੀ ਫੇਰ ਮਾਰ ਕੇ ਨਹੀਂ બેਰੇ ਮਹੀਨਾ ਮੌਤ ਕੀਤੀ ਏ ਇਹ ਕੁਝ ਸਵਾਲ ਨੇ ਮੇਰੇ ਸਰਕਾਰ ਮੂੰਹ ਫੇਰ ਲੈਂਦੀ ਏ ਸਵਾ ਸਾਲ ਹੋ ਗਿਆ ਤੁਸੀਂ ਦੇਖਿਆ ਹੋਊਗਾ ਲਾਰੈਂਸ ਦੀ ਵੀਡੀਓ ਬਣ ਜਾਂਦੀ ਏ 7 ਤੇ 8 ਮਾਰਚ ਦੀ ਰਾਤ ਨੂੰ ਲਾਰੈਂਸ ਬਾਹਰ ਰਹਿੰਦਾ ਜੇਲ੍ਹ ਤੋਂ ਔਰ ਗਵਰਨਮੈਂਟ ਦਾ ਡੀਜੀਪੀ ਸਾਹਿਬ ਹੁਣ ਫੇਰ ਪੇਸ਼ ਹੋ ਕੇ ਆਏ ਨੇ ਕੋਰਟ ਦੇ ਵਿੱਚ ਹਾਈ ਕੋਰਟ ਨੇ ਉਸ ਵੀਡੀਓ ਨੂੰ ਗੈਰ ਕਾਨੂੰਨੀ ਿਕrar ਵੀ ਦਿੱਤਾ ਸਰਕਾਰ ਫੇਰ ਵੀ ਮੰਨਣ ਨੂੰ ਤਿਆਰ ਨਹੀਂ ਏ ਯਾਨੀ ਸਾਰੀ ਗੱਲ ਦੇ ਉਤੋਂ ਜਿਹੜੀ ਮੇਰੀ ਕੇਸ ਦੀ ਪੋਜੀਸ਼ਨ ਹੈ ਉਹ ਵੀ ਕੋਈ ਬਹੁਤੀ ਚੰਗੀ ਨਹੀਂ ਏ ਜਿੰਨਾ ਮੈਨੂੰ ਸਿੱਟ ਤੋਂ ਸਹਿਯੋਗ ਮਿਲਣਾ ਚਾਹੀਦਾ ਨਹੀਂ ਮਿਲ ਰਿਹਾ ਤਾਂ ਮੈਂ ਇੱਕ ਇੰਡੀਆ ਲਾਈਨਸ ਜਿਸ ਤਰ੍ਹਾਂ ਮੇਰੀ ਰਾਹੁਲ ਜੀ ਨਾਲ ਗੱਲ ਹੋਈ ਹੈ ਤਾਂ ਮੈਨੂੰ ਕਾਫੀ ਮਨ ਨੂੰ ਸਕੂਨ ਮਿਲਿਆ ਗੱਲ ਕਰਕੇ ਵੀ ਉਹਨਾਂ ਨੇ ਮੇਰੇ ਦਰਦ ਨੂੰ ਥੋੜਾ ਜਿਹਾ ਨੇੜੇ ਤੋਂ ਹੋ ਕੇ ਦੇਖਿਆ ਸ਼ਾਇਦ ਉਹ ਆਪ ਇਹਨਾਂ ਪਰਸਥਿਤੀਆਂ ਚ ਲੰਘੇ ਹੋਣਗੇ ਸ਼ਾਇਦ ਤਾਂ ਕਰਕੇ ਵੀ ਫਰਕ ਪੈ ਜਾਂਦਾ ਕਿਉਂਕਿ ਜਿਹੜੇ ਬੰਦੇ ਨੂੰ ਜਿਹੜੀ ਤਕਲੀਫ ਆਈ ਹੁੰਦੀ ਹੈ ਉਹਨੂੰ ਉਹ ਖੂਬੀ ਉਹ ਸਮਝ ਲੈਂਦਾ ਤਾਂ ਇਸ ਕਰਕੇ ਮੈਨੂੰ ਲੱਗਦਾ ਹੈ ਕਿ ਜੇ ਇੰਡੀਆ ਲਾਈਨਸ ਆਉਂਦਾ ਤਾਂ ਮੈਨੂੰ ਜਿਹੜੀ ਕਾਨੂੰਨ ਦੀ ਰਾਜ ਦੀ ਸੁਭਾਵਨਾ ਹੈ مطلب ਬਾਕੀ ਤਾਂ ਨਕੂਰ ਸਰ ਲੋਰੈਂਸ ਵਰਗੇ ਜੇਲ੍ਹ ਦੇ ਵਿੱਚ ਲਿਖਿਆ ਹੋਇਆ ਕਿਵੇਂ ਮੇਕਦੇ ਹੋ ਜਦੋਂ ਕਿ ਸਰਕਾਰ ਐਨਐਸਏ ਲਾਉਣ ਤੋਂ ਪਹਿਲਾਂ ਸੋਚ ਰਹੀ ਨਹੀਂ ਪਰ ਲੋਰੈਂਸ ਵਰਗੇ ਜੇਲ੍ਹ ਵਿੱਚ ਇੰਟਰਵਿਊ ਵੀ ਦੇ ਰਹੇ ਨੇ ਸਾਰਾ ਕੁਝ ਚੱਲ ਰਿਹਾ ਉਹ ਬੇਟਾ ਦੇਖੋ ਕੱਲਾ ਰੱਖਿਆ ਨਹੀਂ ਹੋਇਆ 268 ਲੱਖ ਰੁਪਏ ਗੁਜਰਾਤ ਜਾਂਦਾ ਮਤਲਬ ਕੀ ਹੈ ਬਿਲਕੁਲ ਉਹ ਸਾਡੇ ਜਵਾਕਾਂ ਦੇ ਮੌਤ ਦੇ ਵਾਰੰਟਿ ਸ਼ੂ ਕਰਦਾ ਹੈ ਉੱਥੋਂ ਬੈਠਾ ਹੋਇਆ ਜਿਹੜੇ ਨੂੰ ਮਾ ਕੋਈ ਵੀ ਬੰਦਾ ਕਾਰੋਬਾਰੀ ਅੱਛਾ ਕੰਮ ਕਰਦਾ ਕੋਈ ਵਪਾਰ ਦਾ ਚੰਗੇ ਚਾਰ ਪੈਸੇ ਕਮਾਉਂਦਾ ਮੈਂ ਤੁਹਾਨੂੰ 4 ਲੱਖ 5 ਕਤਲ ਤਹੋ ਜਦ ਦੱਸ ਰਿਹਾ ਜੇ ਕਿਸੇ ਨੇ ਵੀ ਆਈਪੀ ਨੰਬਰ ਲੈ ਲਿਆ ਕਾਰ ਦਾ ਉਹ ਮਾਰਤਾ ਜੇ ਕਿਸੇ ਨੇ ਚੰਗਾ ਸੁਨਾਰੇ ਦੀ ਦੁਕਾਨ ਹੈ ਅੱਛਾ ਕਾਰੋਬਾਰ ਚੱਲ ਪਿਆ ਉਹ ਮਾਰਤਾ ਇਹ ਲੋਕ ਹੁਣ ਇੱਕ ਪਾਸੇ ਮੈਂ ਆ ਮੇਰਾ ਪੁੱਤ ਮਰਿਆ ਹੋਇਆ ਵੀ 1.5 ਕਰੋੜ ਰੁਪਇਆ ਗਵਰਨਮੈਂਟ ਦੇ ਖਜ਼ਾਨੇ ਦੇ ਵਿੱਚ ਟੈਕਸ ਜਾਂਦਾ ਸਾਡਾ ਅੱਜ ਵੀ ਜਾਂਦਾ ਹੈ ਇੱਕ اکاؤنٹ ਹੈ ਦੇਖੋ ਦੂਜਾ ਅਕਾਊਂਟ ਨਹੀਂ ਮੇਰਾ ਅਜੇ ਤੱਕ ਕੋਈ ਇਮਾਨਦਾਰੀ ਨਾਲ ਟੈਕਸ ਪੇ ਕਰਦੇ ਆਂ ਔਰ ਸਾਨੂੰ ਇਹ ਇਨਾ ਬੇਰਹਿਮੀ ਨਾਲ ਮਾਰ ਦਿੱਤਾ ਜਾਂਦਾ ਦੂਜਾ ਗੁੰਡਾ ਜਿਹੜਾ ਉੱਥੇ ਬਿਠਾ ਰੱਖਿਆ 268 ਲਾ ਕੇ ਵੀ ਰਾਤ ਦੇ ਵਿੱਚ ਉਹ ਕਿਸੇ ਪੇਸ਼ੀ ਤੇ ਨਹੀਂ ਆਉਂਦਾ ਕਿਸੇ ਅਦਾਲਤ ਦੇ ਵਿੱਚ ਉਹਨੂੰ ਸੰਮਨ ਦੀ ਨੋਟ ਕਰਾਇਆ ਜਾ ਸਕਦੇ ਤੇ ਉਹਦੀ ਰੱਖਿਆ ਕੀਤੀ ਜਾ ਰਹੀ ਹੈ ਜੇ ਇੱਕ ਗੁੰਡਾ ਕਿਚੇਰੀ ਦੇ ਵਿੱਚ ਪੇਸ਼ ਹੁੰਦਾ ਤਾਂ ਉਹਨੂੰ 3 ਡੀਐਸਪੀ ਲਾਏ ਜਾਂਦੇ ਨੇ ਉਹਦੀ ਸੁਰੱਖਿਆ ਮੁਕੰਮਲ ਕੀਤੀ ਜਾਂਦੀ ਹੈ ਤਾਂ ਮੈਂ ਸਰਕਾਰਾਂ ਨੂੰ ਦੋਨਾਂ ਨੂੰ ਸਟੇਟ ਦੇ ਸੈਂਟਰ ਨੂੰ ਇਹ ਗੱਲ ਪੁੱਛਦਾ ਸਾਡੇ ਮਨੁੱਖੀ ਅਧਿਕਾਰ ਕਿੱਥੇ ਨੇ ਮਤਲਬ ਗੈਂਗਸਟਰ ਅੰਦਰ ਜਿਹੜੇ ਉਹ ਸੇਵ ਕੀਤੇ ਜਾਂਦੇ ਆ ਤੇ ਜਿਹੜੇ ਬਾਹਰ ਆਉਂਦੇ ਬਿਲਕੁਲ ਜੀ ਜੇ ਜੇ ਮਤਲਬ ਕਿ ਮੈਂ ਗਲੀ ਦੇ ਵਿੱਚ ਤੁਰਨ ਲੱਗਿਆ ਵੀ ਖਤਰਾ ਮਹਿਸੂਸ ਕਰਦਾ ਮੈਂ 6-7 ਗਨਮੈਨ ਲੈ ਕੇ ਤੁਰਦਾ ਤਾਂ ਇੱਕ ਜੋ ਮੈਂ ਤੁਹਾਡੀ ਜਾਨ ਲੈਣਾ ਤਾਂ ਮੈਨੂੰ ਵੀ ਤਾਂ ਖਤਰਾ ਹੋਣਾ ਚਾਹੀਦਾ ਨਾ ਕਿ ਜਦੋਂ ਮੈਂ ਗਲੀ ਦੇ ਵਿੱਚ ਤੁਰਨਾ ਵੀ ਮੈਂ ਵੀ ਕਿਸ ਨੂੰ ਮਾਰ ਕੇ ਆਇਆ ਤਾਂ ਜੋ ਉਹ ਤਾਂ ਸਾਨੂੰ ਮਾਰ ਦਿੰਦੇ ਉਸ ਤੋਂ ਬਾਅਦ ਅਦਾਲਤਾਂ ਦੇ ਵਿੱਚ ਐਪਲੀਕੇਸ਼ਨ ਲਾ ਦਿੰਦੇ ਨੇ 2 ਸਾਲ ਹੋ ਗਏ ਮੇਰੇ ਚਾਰਜ ਫਰੇਮ ਹੋਏ ਨੇ ਮੈਨੂੰ ਇਸ ਤਰ੍ਹਾਂ ਲੱਗ ਰਿਹਾ ਜਿਸ ਤਰ੍ਹਾਂ ਕੋਰਟ ਦਾ ਫੈਸਲਾ ਆ ਗਿਆ ਹੋਵੇ ਕਿਉਂਕਿ ਮੈਂ ਇੰਨਾ ਨਿਰਾਸ਼ ਹੋਇਆ ਬੈਠਾ ਜੀ ਇਹਨਾਂ ਨੇ ਤਾਂ ਚਾਰਜ ਹੀ ਨਹੀਂ ਫਰੇਮ ਹੋਏ ਦੇ ਉੱਤੇ ਆ ਲਾਸਟ ਡੇਟ ਦੇ ਉੱਤੇ ਹੁਣ 20 ਤਰੀਕ ਦੇ ਉੱਤੇ ਐਬਿਡੈਂਸ ਸ਼ੁਰੂ ਹੋਣੀ ਹੈ ਤਾਂ ਮੈਨੂੰ ਇੰਨੀ ਰਾਹਤ ਮਿਲੀ ਉਸ ਦਿਨ ਵੀ ਨਵੇਂ ਜੱਜ ਸਾਹਿਬ ਆਏ ਆ ਬੜਾ ਵਧੀਆ ਕੰਮ ਕਰ ਰਹੇ ਨੇ ਪ੍ਰਮਾਤਮਾ ਕਰੇ ਕੋਈ ਅਗਲੇ ਸਾਲ ਦੇ ਵਿੱਚ ਉਹ ਸਮਾਂ ਫਿਰ ਆਉਣ ਲੱਗਾ ਉਹੀ ਡੇਟ ਉਹੀ ਤਰੀਕ 29 ਜਿਹੜੀ 21 ਮਈ ਆਨ ਲੱਗਦੀ ਆ ਦੁਬਾਰਾ ਫਿਰ ਉਹੀ ਜਿਹੜੀਆਂ ਚੀਜ਼ਾਂ ਉਹ ਯਾਦ ਆਉਂਦੀਆਂ ਨੇ ਬਿਲਕੁਲ ਬੇਟਾ ਉਹ ਤਾਂ ਦੇਖੋ ਜ਼ਖਮ ਤਾਂ ਸਦਾ ਹੀ ਹਾਰੇ ਨਹੀਂ ਹਨ ਉਹ ਤਾਂ ਬਾਅਦ ਮੇਰੇ ਘਰ ਦਾ ਬੇੜਾ ਮੁੱਦਾ ਵੱਜ ਗਿਆ ਠੀਕ ਹੈ ਅਕਾਲ ਪੁਰਖ ਨੇ ਰਾਹਤ ਦਿੱਤੀ ਹੈ ਬਚਾ ਦਿੱਤਾ ਹੈ ਪਰੰਤੂ ਦੇਖੋ ਬੜੀ ਬਾਰੀਕ ਕਿਸਮਤ ਦੀ ਗੱਲ ਹੈ ਮੇਰੇ ਬੇਟੇ ਨੇ ਜਨਮ ਹਲੇ ਲੈਣਾ ਸੀਗਾ ਹਫਤਾ ਬਾਅਦ ਬਿਲਕੁਲ ਔਰ ਸਾਨੂੰ ਹਸਪਤਾਲ ਦੇ ਵਿੱਚ 14 ਤਿੰਨ ਨੂੰ ਨੋਟਿਸ ਦਿੱਲੀ ਤੋਂ ਚੱਲਦਾ ਹੈ ਔਰ 15 ਨੂੰ ਸਾਡੇ ਹਸਪਤਾਲ ਦੇ ਵਿੱਚ ਤਿੰਨ ਅਫਸਰਾਂ ਦੀ ਟੀਮ ਮੇਰੇ ਕੋਲੇ ਪਹੁੰਚ ਜਾਂਦੀ ਹੈ ਤਾਂ ਤੁਸੀਂ ਦੱਸੋ ਇਹ ਨਫ਼ਰਤ ਨਹੀਂ ਹੈ ਤਾਂ ਹੋਰ ਕੀ ਹੈ ਸਭ ਰਾਜ ਕਰੇ ਭਾਜਪਾ ਕਰੇ ਕਾਂਗਰਸ ਕਰੇ ਸਾਨੂੰ ਕੋਈ ਫਰਕ ਨਹੀਂ ਪੈਂਦਾ ਇਸ ਗੱਲ ਨਾਲ ਅਸੀਂ ਤਾਂ ਸਾਬ ਰਾਜਾਪੁਰਿੰਗ ਕਹਿੰਦੇ ਨੇ ਸੰਵਿਧਾਨ ਲਈ ਲੜਨਾ ਵਾ ਮੈਂ ਹਰਨ ਜਿੱਤਣ ਲਈ ਨਹੀਂ ਲੜ ਰਿਹਾ ਸੰਵਿਧਾਨ ਲਈ ਲੜ ਰਿਹਾ ਕਿ ਲੱਗਦਾ ਜੀ ਦੇਸ਼ ਦਾ ਸੰਵਿਧਾਨਿਕ ਤੌਰ ਤੇ ਮੰਦਾ ਦੇ ਉਹ ਦੇਖੋ ਜੀ ਸੰਵਿਧਾਨ ਚਿਹਰੇ ਵੇਖ ਕੇ ਜਿਹੜੇ ਲੋਕ ਫੈਸਲੇ ਕਰ ਰਹੇ ਨੇ ਜੀ ਤਾਰਾ ਤਾਂ 302 ਦੀ ਹੋਰ ਕਤਲਾਂ ਦੇ ਵਿੱਚ ਵੀ ਹੁਣ ਦਿਖਾ ਦਿੰਨਾ ਹੈ ਦੋਸ਼ੀ ਸਜ਼ਾ ਵੀ ਕੱਟ ਰਹੀ ਪੂਰੀ ਵੀ ਹੋ ਗਈ ਹੈ ਦੁੱਗਣੀ ਵੀ ਕੱਟ ਲਈਏ ਫਿਰ ਵੀ ਨਹੀਂ ਛੱਡ ਰਹੇ 302 ਦੀ ਤਾਂ ਤਾਰਾ ਹੀ ਮੇਰੇ ਪੁੱਤ ਤੇ ਲੱਗੀ ਹੋਈ ਹੈ ਚਾਰਜ ਫਰੇਮ ਹੀ ਨਹੀਂ ਹੋ ਰਹੇ ਠੀਕ ਹੈ ਜ